ਭਾਰਦਵਾਜ ਕੀਆ ਜਸ ਪੂਰਾ, ਮਿਲਿਆ ਆਣ ਹਰਿ ਹਰ ਪੂਰਾ। ਸੁਣ ਕਰ ਤੇਰੀ ਅੰਮ੍ਰਿਤ ਬਾਣੀ, ਟੁੱਟੇ ਕਾਲ ਜਾਲ ਕੀ ਤਾਣੀ। ਰੋਗ ਸੋਗ ਦੁਖ ਨੇੜ ਨ ਆਵੈ, ਜੋ ਕਰ ਤੇਰਾ ਪਾਠ ਕਰਾਵੈ। ਮਨ ਕੀ ਆਸਾ ਪੂਰਨ ਹੋਵੈ, ਜੋ ਮੰਗਾ ਫਲ ਮਿਲਿਆ ਸੋਏ। ਸੁਣ ਕਰ ਤੇਰਾ ਨਾਮ ਨਿਧਾਨ, ਵਿਗੜੇ ਕਾਜ ਸਵਾਰੇ ਜਾਣ। ਜਿਨ ਜਿਨ ਤੇਰੀ ਜੋਤ ਜਗਾਈ, ਸੁਖ ਵਾਸੀ ਦੁਖ ਨੇੜ ਨਾ ਆਈ। ਜਿਨ ਜਿਨ ਦਰਸ਼ ਤੁਮਾਰਾ ਹੋਏ, ਬਿਪਤ ਪੜੇ ਉਸ ਕੋ ਨਾ ਕੋਈ। ਜਿਨ ਜਿਨ ਗੁਰਮੁਖ ਨਾਮ ਧਿਆਇਆ, ਮਨ ਚੰਦੜਾ ਸੁਖ ਤੈ ਜਨ ਪਾਇਆ। ਤੇਰੀ ਕਲਾ ਭਈ ਜਗ ਸਾਖੀ, ਤੀਨ ਭਵਨ ਦੁਨੀਆ ਦੀ ਰਾਖੀ। ਸੁਣ ਕਰ ਸਤਿਗੁਰੂ ਕਥਾ ਤੁਮਾਰੀ, ਸ਼ਿਵ ਸ਼ੰਕਰ ਬਣ ਗਿਆ ਭੰਡਾਰੀ। ਵਰਸ਼ ਅਨੇਕ ਕਰੇ ਤਾ ਪਾਰੈ, ਰਿਖੀ ਮਤੰਗਾ ਤੁਮਰੇ ਦੁਆਰੈ। ਰਿਖੀ ਮਤੰਗਾ ਤੁਮਰੇ ਦੁਆਰੇ। ਗੌਤਮ ਤਰਿਆ ਜਪ ਜਮ ਨਾਮਾ, ਸੁਆਸ ਸੁਆਸ ਸਦ ਕਰਦਾ ਰਾਮਾ। ਦੇ ਕਰ ਆਪਣੇ ਨਾਮ ਭੰਡਾਰੈ, ਤੀਨ ਲੋਕੇ ਜੀਉ ਬਾਰੇ। ਸੁਣ ਕੇ ਬੋਧ ਗਰੀਬ ਨਵਾਜਾ, ਤਰਿਆ ਅਸ਼ਟਰ ਨੇਮੀ ਰਾਜਾ। ਇੰਦਰ ਵਰਨ ਕਰਨ ਜਸ ਕੀਓ, ਬ੍ਰਹਮ ਲੋਕ ਵਸ ਗਇਓ ਜੀਓ। ਧਰੁਵ ਪ੍ਰਹਲਾਦ ਤਰੀ ਗੁਣ ਗਾਈ, ਪਾਂਡੋ ਕੇ ਘਰ ਸੰਖ ਵਜਾਈ। ਰਾਮ ਸਿਵ ਸ਼ੋ ਦਰਸ਼ਨ ਪਾਇਆ, ਕ੍ਰਿਸ਼ਨ ਮੁਰਾਰੀ ਬਣ ਕੇ ਆਇਆ। ਸਰਸਾਵਤੀ ਤਰੀ ਬਿਦ ਮਾਤਾ, ਸਿਮਰਨ ਕਦੇ ਬਿਰਥ ਨਹੀਂ ਜਾਤਾ। ਤਰ ਗਏ ਲੱਖ ਕਰੋੜਾਂ ਮੁਨੀ, ਅਮਰ ਕਥਾ ਹੈ ਜਿਨ ਜਿਨ ਸੁਣੀ। ਗਗਨ ਮੰਡਲ ਚੰਦ ਸੂਰਜ ਤਾਰੇ, ਪੂਜਨ ਤੈਨੂੰ ਸਰਬ ਸਵਾਰੇ। ਸਰਬ ਕਲਾ ਕੀ ਗਿਆਤਾ ਦਾਤਾ, ਸਭ ਕੋ ਗੀਤ ਤੁਮਾਰੇ ਗਾਤਾ। ਜਿਨ ਜਿਨ ਤੇ ਕੀਰਤੀ ਤੇਰੀ ਭਗਤ ਨਾ ਆਈ, ਜਿਨ ਜਿਨ ਤੇਰਾ ਭਗਤ ਕਹਾਈ। ਕਾਲ ਜਾਲ ਦੀ ਮੁੱਕੀ ਫੇਰੀ, ਜਿਨ ਜਿਨ ਕੀਤੀ ਸੇਵਾ ਤੇਰੀ। ਸੁਖ ਵਸਿਆ ਸਿੰਘ ਸਨ ਪਰਵਾਰਾ, ਸਿਮਰਨ ਤੁਮਰਾ ਨਾਮ ਦਤਾਰਾ। ਸੁਰ ਨਰ ਮੁਨਿ ਜਨ ਦੇਵੀ ਦੇਵਾ, ਰੋਜ ਤੁਮਾਰੀ ਕਰਦੇ ਸੇਵਾ। ਸਭ ਕੀ ਡੋਰੀ ਤੁਮਰੇ ਹਾਥ, ਬਨਵਾਲੀ ਜਗ ਜੀਵਨ ਨਾਥ।
ਤੂੰ ਬਨਰਾਏ ਤੂੰ ਰਿਖੀਕੇਸ, ਮੰਡਲ ਮੰਡਲ ਸਭ ਤੁਮਰੇ ਦੇਸ। ਕਰਤਾ ਧਰਤਾ ਸਭ ਕੇ ਸੁਆਮੀ, ਸਰਬ ਕਲਾ ਕੇ ਅੰਤਰਜਾਮੀ। ਰਚ ਰਚ ਦੁਨੀਆ ਜਗਤ ਵਸਾਈ, ਸਭ ਕੋਈ ਤੇਰਾ ਦਿੱਤਾ ਖਾਈ। ਤੇਰੇ ਹੁਕਮ ਅੰਦਰ ਸਭ ਕੋਈ, ਦਾਤਾ ਤੁਧ ਬਿਨ ਔਰ ਨਾ ਕੋਈ। ਸਭ ਦੁਨੀਆ ਦੇ ਮਾਈ ਬਾਪ, ਸਭ ਕੁਝ ਤੂੰ ਹੀ ਆਪੇ ਆਪ। ਸਭ ਜਗਤਨ ਕੇ ਬ੍ਰਹਮਾਨੰਦਾ, ਹਮ ਦੀਨ ਚਕੋਰ ਤੂੰ ਚੰਦਾ। ਨਾਮ ਜਪੇ ਘੜ ਮੂਲ ਨ ਤੋਲੈ, ਦਾਗ ਨ ਲਾਈ ਮਾਨਸ ਚੋਲੇ। ਦਾਗ ਨ ਲਾਈ ਮਾਨਸ ਚੋਲੇ। ਗੰਗਾ ਤਾਰੀ ਜਮਨਾ ਤਾਰੀ, ਦਰੋਪਦ ਤਾਰੀ ਜਨਕ ਦੁਲਾਰੀ, ਦੇ ਮੁਖ ਨਾਮਾ ਵਿਸ਼ਵਾ ਤਾਰੀ। ਰਿਖੀਆਂ ਮੁਨੀਆਂ ਦੇ ਲਗ ਝੁੰਡ, ਤਰਿਆ ਜਪ ਕੇ ਕਾਂਗ ਮਸੁੰਡ। ਭਾਰਤਵਾਜ ਦਸਮ ਦਰ ਖੋਲਾ, ਜਪ ਕੇ ਗੁਰ ਕਾ ਨਾਮ ਅਮੋਲਾ। ਉਤਰ ਗਈ ਸਾਮਣ ਕੀ ਮੈਲ, ਕਰਕੇ ਪਰਮੇਸ਼ਰ ਦੀ ਟਹਿਲ। ਨਾਰੀ ਸੋ ਜੋ ਪੂਜੇ ਕੰਤ, ਝੂਠ ਨ ਬੋਲੇ ਸਚਾ ਸੰਤ। ਮਨ ਕੋ ਸਾਧੇ ਸੋ ਸਪ ਸਾਦਾ, ਜੇ ਮਨ ਮੇ ਨਾਹੀ ਅਪਰਾਧਾ। ਜਿਸ ਕੋ ਆਖੇ ਧੰਨ ਧੰਨ ਜਗਤ, ਸੋਈ ਪੂਰਾ ਹਰ ਕਾ ਭਗਤ। ਪਾਤ ਪਾਤ ਕੀ ਦੁਨੀਆਦਾਰੀ, ਛੋਡੇ ਤਾਂ ਹੋਵੈ ਬ੍ਰਹਮਚਾਰੀ। ਛੋਡੇ ਤਾਂ ਹੋਵੈ ਬ੍ਰਹਮਚਾਰੀ, ਸੰਤ ਜਨਾਂ ਦੀ ਸੰਗਤ ਕਰੇ। ਗੁਰ ਕਾ ਨਾਮ ਜਪੇ ਤਾਂ ਤਰੇ। ਨਫ਼ਰਤ ਘਿਰਨਾ ਨਰਕੀ ਖੂਆ, ਗੁਰਮੁਖ ਨਾਹੀ ਖੇਡਣ ਜੂਆ। ਮਦ ਪੀਤੇ ਵਿਸਰੇ ਕਰਤਾਰ, ਜਮ ਪਕੜੀ ਨਰ ਕਰੇ ਪੁਕਾਰ। ਸੌ ਕੇ ਸਾਰੀ ਰਾਤ ਗੁਜ਼ਾਰੀ, ਹਰ ਕੀ ਏਕ ਨਹੀਂ ਮਨ ਧਾਰੀ। ਸੋਬਤ ਕੋ ਮਿਲਦਾ ਨਹੀਂ ਰੱਬ, ਜਤਨ ਕਰੇ ਲਗ ਦੁਨੀਆ ਸਭ। ਇਕ ਮਨ ਹੋ ਕੇ ਹਰ ਕਾ ਹੋਵੈ, ਹਰਿ ਰਾਖੇ ਉਨ ਕੰਠ ਪਰੋਏ। ਚਿਤ ਵਿਤਾਰੇ ਨਾ ਹੰਕਾਰ, ਸਿਮਰਨ ਕਰੇ ਭਗਤ ਇਕ ਸਾਰ। ਚੋਲੇ ਕੋ ਰੰਗ ਲਾਲਾ ਲਾਏ, ਮੰਦੜੀ ਰਸਤੇ ਮੂਲ ਨਾ ਜਾਏ। ਦਸਾਂ ਨਵਾਂ ਦੀ ਕਰਕੇ ਖਾਵੈ, ਮੰਗਣ ਦਰ ਦਰ ਤੇ ਨਾ ਜਾਵੈ। ਤੇਰੀ ਓਟ ਭਰੋਸਾ ਰਾਖੈ, ਸਤਿਗੁਰ ਉਪਰ ਭਰੋਸਾ ਰਾਖੇ, ਤੇਰੀ ਓਟ ਹਮੇਸ਼ਾ ਆਖੈ। ਦੇਖ ਬਗਾਨੇ ਮਹਿਲ ਮਨਾਰੇ, ਕੱਚੇ ਕੋ ਮਤ ਮਨੋ ਵਸਾਰੈ। ਮਾਇਆ ਛਾਇਆ ਚਲੀਆਂ ਜਾਣ, ਅੱਜ ਮੇਰੀ ਦੂਦੇ ਦੀ ਕਾਲ। ਕਾ ਨਹੀਂ ਭਰੋਸਾ ਕੋਈ, ਵੈਰਨ ਸੰਤਾਂ ਦੀ ਹੋਈ। ਰਾਮ ਰਾਮ ਕੋ ਜੀ ਕਰ ਤਰਨਾ, ਬੁਰਾ ਕਰਮ ਕੋਈ ਮੂਲ ਨਾ ਕਰਨਾ। ਬੁਰਾ ਕਰਮ ਦੀ ਬਰਿਆਈ, ਭਲਾ ਕਰਮ ਕਰ ਸਦ ਭਲਿਆਈ। ਸਭ ਕੋ ਜਾਣੈ ਏਕ ਸਮਾਨ, ਕਰੀਏ ਨਾ ਦੌਲਤ ਕਾ ਮਾਣ। ਰੱਬ ਦਾ ਬੰਦਾ ਹੁੰਦਾ ਸੋਈ, ਊਚ ਨੀਚ ਮਾਨੇ ਨਾ ਜੋਈ। ਗਿਆਨ ਨਾਥ ਹਰ ਸੇ ਵਿਦ ਪਾਈ। ਇਸਮੇ ਅਮਰ ਸਦਾ ਸਚਿਆਈ। ਗਿਆਨ ਨਾਥ ਹਰ ਸੇ ਵਿਦ।